ਜੀ।
ਜੋ ਪਿਛਲੇ ਹਫਤੇ ਦੀ ਰਿਪੋਰਟਸ ਆਈ ਹੈਗੀ ਆ, ਪੰਜਾਬ ਦੇ ਵਿੱਚ ਰਿਕਾਰਡ ਟੁੱਟ ਗਿਆ ਜੀ।
ਜੀ।
ਤੇ ਅੱਜ ਤੁਸੀਂ ਇੱਥੇ ਦੌਰਾ ਕੀਤਾ ਹੈਗਾ, ਕਿੱਦਾਂ ਦੇ?
ਵਧੀਆ ਜੀ। ਮੈਨੂੰ ਅ, ਤੁਹਾਡਾ ਜਿਹੜਾ ਸਟਾਈਲ ਸੀਗਾ ਨਾ, ਰਾਇਲ ਲੱਗਿਆ ਹੋਇਆ ਜੀ ਨਾ ਜੀ, ਜਿਵੇਂ ਤੁਸੀਂ ਕਿਹਾ ਵੀ ਯੁੱਧ
ਅਗੇਂਸਟ ਦਾ ਜੀ।
ਅਗੇਂਸਟ ਡਰੱਗਸ, ਯੁੱਧ ਨਸ਼ੇ ਵਿਰੁੱਧ।
ਹਾਂਜੀ ਹਾਂਜੀ।
ਤੇ ਇਹਦੇ 'ਚ ਇਹ ਹੈਗਾ ਕਿ ਜਿਹੜੀ ਸਾਡੀ ਅ, ਮਾਨ ਸਰਕਾਰ ਹੈ ਜੀ, ਜੋ ਸਾਡੇ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਹੈ, ਉਹਨਾਂ ਦੀ ਪੰਜਾਬ ਦੇ ਲੋਕਾਂ ਨਾਲ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ, ਜਿਵੇਂ ਬਿਜਲੀ ਫ੍ਰੀ ਦਿਆਂਗੇ ਅ, ਔਰ ਕਿਸਾਨਾਂ ਨੂੰ ਦਿਨ ਨੂੰ ਮੋ- ਜਿਹੜਾ ਮੋਟਰਾਂ ਵਾਸਤੇ ਬਿਜਲੀ ਦਿਆਂਗੇ ਔਰ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਮੁਹੱਲਾ ਕਲੀਨਿਕ ਬਣਾਵਾਂਗੇ, ਸਕੂਲ ਠੀਕ ਕਰਾਂਗੇ। ਉਹ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਤੇ ਹੁਣ ਜਿਹੜਾ ਇਹ ਵਾਲਾ ਵਾਅਦਾ ਸੀਗਾ ਕਿ ਪੰ- ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਉਹਦੀ ਵਾਰੀ ਆ ਗਈ ਹੈ ਜੀ। ਸੋ ਤਹੱਈਆ ਕਰ ਲਿਆ ਸਰਕਾਰ ਨੇ। ਇਹਦੇ ਵਿੱਚ ਦੋ ਚੀਜ਼ਾਂ ਹੈਗੀਆਂ ਜੀ। ਇੱਕ ਤਾਂ ਹੈਗਾ ਜਿਹੜੇ ਨਸ਼ਾ ਕਰਨ ਵਾਲੇ ਆ, ਜਿਹੜੇ ਵਿਕਟਮ ਹੈਗੇ ਆ, ਜਿਹੜੇ ਮਰੀਜ਼ ਹੈਗੇ ਆ, ਉਹਨਾਂ ਨੂੰ ਕੋਈ ਨਾ ਕੋਈ ਡਿਪਰੈਸ਼ਨ ਹੈ, ਐਂਗਜ਼ਾਇਟੀ ਨਿਊਰੋਸਿਸ ਹੈ, ਕੋਈ ਉਹਨਾਂ ਦੀ ਫੈਮਿਲੀ ਪ੍ਰੋਬਲਮ ਹੈ ਜਾਂ ਕੋਈ ਇਕਨੋਮਿਕ ਪ੍ਰੋਬਲਮ ਹੈ, ਅਨਇੰਪਲੋਇਮੈਂਟ ਹੈ, ਕਿਸੇ ਵਜ੍ਹਾ ਨਾਲ ਉਹ ਦਲਦਲ ਦੇ ਵਿੱਚ ਚਲੇ ਗਏ। ਇੱਕ ਤਾਂ ਉਹ ਬੰਦੇ ਆ ਜੀ ਜਿਹੜੇ ਕਿ ਅਹ, ਮਤਲਬ ਲੱਖਾਂ ਦੀ ਗਿਣਤੀ 'ਚ ਆ। ਦੂਜੇ ਬੰਦੇ ਹੈਗੇ ਆ ਜਿਹੜੇ ਸੈਂਕੜੇ ਹਜ਼ਾਰਾਂ 'ਚ ਹੋ ਸਕਦੇ ਆ, ਜਿਹੜੇ ਨਸ਼ੇ ਦਾ ਵਪਾਰ ਕਰਦੇ ਆ। ਸੋ ਇਹਦੇ 'ਚ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਪੁਲਿਸ ਉਹਨਾਂ ਦੇ ਪਿੱਛੇ ਜਾਏਗੀ ਜੀ, ਜਾਂ ਉਹ ਥਾਣੇ 'ਚ ਹੋਣਗੇ ਜਾਂ ਉਹ ਜੇਲ੍ਹ 'ਚ ਹੋਣਗੇ, ਤੇ ਨਹੀਂ ਤਾਂ ਅਲਟੀਮੇਟ ਉਹਨਾਂ ਦੀ ਡੈਸਟੀਨੇਸ਼ਨ ਸਿਵੇ ਹੋਣਗੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ, ਔਰ ਮੋਸਟਲੀ ਭੱਜ ਰਹੇ ਆ ਜੀ ਉਹ। ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨਾਲ ਸਾਡੀ ਹਮਦਰਦੀ ਆ, ਉਹਨਾਂ ਦੀ ਮਾਂ ਭੈਣ ਨਾਲ, ਉਹਨਾਂ ਦੇ ਪਿੰਡ ਨਾਲ, ਉਹਨਾਂ ਦੇ ਨਗਰ ਨਾਲ ਸਾਨੂੰ ਹਮਦਰਦੀ ਆ ਤੇ ਉਹਨਾਂ ਸਾਰਿਆਂ ਦਾ ਅਸੀਂ ਇਲਾਜ ਕਰਾਂਗੇ। ਉਹਨਾਂ ਨੂੰ ਜਿਹੜੇ ਤਾਂ ਟੀਕਾ ਲਾਉਂਦੇ ਆ, ਉਹ ਉਹਨਾਂ ਨੂੰ ਅਸੀਂ ਗੋਲੀਆਂ ਤੇ ਪਾਵਾਂਗੇ ਤਾਂ ਕਿ ਹਾਰਮ ਰਿਡਕਸ਼ਨ ਹੋਵੇ, ਓਵਰਡੋਜ਼ ਦੀਆਂ ਡੈਥ ਹੋਣੀਆਂ ਬੰਦ ਹੋ ਜਾਣ। ਤੇ ਦੂਜੇ ਨੰਬਰ ਤੇ ਉਹਨਾਂ ਦੀਆਂ ਗੋਲੀਆਂ ਛਡਾਵਾਂਗੇ ਹੌਲੀ ਹੌਲੀ। ਫਿਰ ਅਸੀਂ ਉਹਨਾਂ ਨੂੰ, ਜਿਵੇਂ ਇੱਥੇ ਤੁਸੀਂ ਦੇਖ ਰਹੇ ਹੋ ਵੀ ਖੇਡ ਦਾ ਮੈਦਾਨ ਬਣ ਰਿਹਾ ਜੀ, ਪਿੰਡਾਂ ਦੇ ਵਿੱਚ ਖੇਡ ਦੀਆਂ ਨਰਸਰੀਆਂ ਬਣ ਰਹੀਆਂ, ਬੱਚਿਆਂ ਨੂੰ ਪੜ੍ਹਨ ਦਾ, ਖੇਡਣ ਦਾ ਔਰ ਨੌਕਰੀ ਕਰਨ ਦਾ ਮੌਕਾ ਦਿਆਂਗੇ। ਕੱਲ੍ਹ ਵੀ ਮਾਨ ਸਾਹਿਬ ਨੇ ਜਿਹੜਾ ਹੈਗਾ ਉਹ ਤਕਰੀਬਨ ਤਕਰੀਬਨ ਅਸੀਂ ਸਾਡੇ ਸਾਢੇ ਚਾਰ ਸੌ ਹੈਲਥ ਡਿਪਾਰਟਮੈਂਟ ਦੇ ਸੀ, ਐਜੂਕੇਸ਼ਨ ਦੇ ਸੀ, ਸਹਿਕਾਰਤਾ ਦੇ ਸੀਗੇ, ਸੋ ਸੱਤ ਸੌ ਤਰੇਹਠ ਲੋਕਾਂ ਨੂੰ ਕੱਲ੍ਹ ਨੌਕਰੀ, ਪੱਕੀ ਨੌਕਰੀ ਦਿੱਤੀ ਹੈ ਔਰ ਬਿਨਾਂ ਕਿਸੇ ਸਿਫਾਰਿਸ਼ ਦੇ, ਬਿਨਾਂ ਕਿਸੇ ਲੱਗ ਲਗਾਵ ਦੇ ਐਮਪਲੋਇਮੈਂਟ ਦੇ ਰਹੇ ਆ। ਇਹਨਾਂ ਵਾਸਤੇ ਵੀ ਸਕਿੱਲ ਡਿਵੈਲਪਮੈਂਟ ਜਿਹੜਾ ਹੋਏਗਾ ਵੀ ਜਿਹੜਾ ਨਸ਼ੇੜੀ ਹੋਏਗਾ, ਉਹਨੂੰ ਟੀਕਿਆਂ ਤੋਂ ਗੋਲੀਆਂ ਤੇ, ਗੋਲੀਆਂ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ, ਜਿਹੜੀਆਂ ਗਵਰਨਮੈਂਟ ਦੀਆਂ ਇੰਪਲੋਇਮੈਂਟ ਜਨਰੇਸ਼ਨ ਸਕੀਮ ਹੈ, ਡੀਸੀ ਸਾਹਿਬ ਮੇਰੇ ਨਾਲ ਹੈ, ਐਸਐਸਪੀ ਸਾਹਿਬ ਮੇਰੇ ਨਾਲ ਹੈ, ਬਹੁਤ ਸਾਰੀਆਂ ਮੁਦਰਾ ਸਕੀਮਸ ਹੋਰ ਦੂਜੀਆਂ ਸਕੀਮਸ ਹੈਗੀਆਂ, ਉਹਨਾਂ ਨੂੰ ਕੋਈ ਨਾ ਕੋਈ ਗ੍ਰਾਂਟ ਦਵਾ ਦਾਂਗੇ। ਕੋਈ ਆਪਣਾ ਰੈਸਟੋਰੈਂਟ ਖੋਲ੍ਹ ਲੇ, ਕੋਈ ਆਪਣੀ ਵਰਕਸ਼ਾਪ ਖੋਲ੍ਹ ਲੇ, ਕੋਈ ਅ, ਉੱਤਮ ਕਿਸਮ ਦੀ ਖੇਤੀ ਕਰਨ ਲੱਗ ਜਾਏ, ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਹਨਾਂ ਨੂੰ ਕੰਮ ਤੇ ਲਾਵਾਂਗੇ। ਤੇ ਇਹਦੇ ਨਾਲ ਅਸੀਂ ਇੱਕ ਜਿਹੜਾ ਦੂਜਾ ਨਵਾਂ ਅਸੀਂ ਕੰਮ ਕਰ ਰਹੇ ਹਾਂ, ਅਸੀਂ ਹੈਗਾ ਵੀ ਜਿੱਥੇ ਵੀ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਹੈ, ਉੱਥੇ ਇੱਕ ਨਾਰਕੋਟਿਕ ਅਨੋਨਿਮਸ ਇੱਕ ਸਪੋਰਟ ਗਰੁੱਪ ਉਹਨਾਂ ਦਾ ਕ੍ਰੀਏਟ ਕਰਾਂਗੇ।
ਇਸ ਤੋਂ ਸਿਵਾਏ ਮੈਂ ਜਿੰਨੇ ਸਾਡੇ ਪੰਜਾਬੀ ਆ, ਚਾਹੇ ਐਨ ਆਰ ਆਈ ਆ, ਜਿੰਨੇ ਸਾਡੇ ਐਨ ਜੀ ਓਜ਼ ਹੈਗੇ ਆ, ਜਿੰਨੀਆਂ ਰਿਲੀਜੀਅਸ ਬਾਡੀਜ਼ ਹੈਗੀਆਂ, ਮੇਰੀ ਅੱਜ ਹੀ ਗੱਲ ਹੋਈ ਹੈ ਜੋ ਜਿਹੜਾ ਆਪਣਾ ਪਿੰਗਲਾ ਆਸ਼ਰਮ, ਜਿਹਨੂੰ ਅਸੀਂ ਕਹਿੰਦੇ ਆ ਭਗਤ ਪੂਰਨ ਜੀ ਦਾ ਬਹੁਤ ਵੱਡੀ ਟ੍ਰੈਡੀਸ਼ਨ ਹੈ, ਉਹਨਾਂ ਨੇ ਮੇਰਾ ਇੱਕ ਵਾਰਡ ਅਡਾਪਟ ਕੀਤਾ ਹੋਇਆ ਅੰਮ੍ਰਿਤਸਰ ਮੈਡੀਕਲ ਕਾਲਜ 'ਚ। ਉੱਥੇ ਸੇਵਾ ਉਹ ਕਰਦੇ ਆ, ਇਲਾਜ ਅਸੀਂ ਕਰਦੇ ਆ। ਬਹੁਤ ਅੱਛਾ, ਜਿਹੜੇ ਜਿਹੜੇ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਆ, ਉਹਨਾਂ ਦਾ ਬਹੁਤ ਵਧੀਆ ਦੇਖਭਾਲ ਉੱਥੇ ਹੋ ਰਹੀ ਆ। ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਤੁਸੀਂ ਨਸ਼ਾ ਛੁਡਾਊ ਕੇਂਦਰ ਸਾਨੂੰ ਇੱਕ ਦਿਓਗੇ, ਅਸੀਂ ਉੱਥੇ ਵੀ ਸੇਵਾ ਕਰਾਂਗੇ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਐਨ ਜੀ ਓਜ਼ ਅੱਗੇ ਆ ਰਹੀਆਂ, ਬਹੁਤ ਸਾਰੇ ਮਾਪੇ ਅੱਗੇ ਆ ਰਹੇ ਆ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਕਿਹਾ ਜਿਹੜੇ ਵੀ ਮਾਪੇ ਦਾ ਮਾਪਿਆਂ ਦੇ ਬੱਚੇ ਨਸ਼ਾ ਕਰਦੇ ਆ, ਸਾਨੂੰ ਦੇ ਦਿਓ, ਅਸੀਂ ਨਸ਼ਾ ਛੁਡਾ ਕੇ, ਕੰਮ ਸਿਖਾ ਕੇ, ਕੰਮ ਤੇ ਲਾ ਕੇ, ਪਿੰਡ ਦੇ ਵਿੱਚ ਸਪੋਰਟ ਗਰੁੱਪ ਕ੍ਰੀਏਟ ਕਰਕੇ ਅਸੀਂ ਉਹਨਾਂ ਨੂੰ ਵਾਪਸ ਭੇਜਾਂਗੇ ਜੀ।
ਸਰ, ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਨਸ਼ਾ ਛੁਡਾਊ ਕੇਂਦਰ ਜਾਂ ਰੀਹੈਬਿਲਿਟੇਸ਼ਨ ਦੇ ਵਿੱਚ ਉਹੀ ਜਿਹੜੇ ਨੌਜਵਾਨ ਨੇ ਦਾਖਲ ਹੁੰਦੇ ਆ ਜਿਨ੍ਹਾਂ ਦੇ ਘਰ ਦੇ ਵਿਲਿੰਗ ਹੁੰਦੇ ਆ, ਪਰ ਕਈਆਂ ਦੇ ਘਰ ਦੇ ਵਿਲਿੰਗ ਨਹੀਂ। ਆਇਡੈਂਟੀਫਾਈ ਕਿਵੇਂ ਕੀਤੇ ਜਾਣਗੇ ਕਿ ਇਹ ਐਡਿਕਟ ਨੇ, ਉਹਨਾਂ ਨੂੰ ਕਿਵੇਂ ਹਟਾਇਆ ਜਾਏਗਾ?
ਇਹ ਜਿਹੜੀ ਜਿਹੜੀ ਤੁਸੀਂ ਗੱਲ ਹੈ ਨਾ ਜੀ, ਇਹਨੂੰ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਸਟਿਗਮਾ, ਵੀ ਲੋਕ ਨਾ ਨਸ਼ਾ ਕਰਦੇ ਆ, ਮਹਿੰਗਾ ਖਰੀਦਦੇ ਆ। ਤੁਸੀਂ ਇੱਕ ਗੱਲ ਦੇਖੋ, ਤੁਸੀਂ ਦੇਖਿਆ ਹੋਣਾ ਵੀ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਗੋਲੀਆਂ ਬਹੁਤ ਮਹਿੰਗੀਆਂ ਵਿਕ ਰਹੀਆਂ ਸੀ। ਅਸੀਂ ਤਾਂ ਫ੍ਰੀ ਦੇ ਰਹੇ ਹਾਂ, ਉਹ ਉਹੀ ਗੋਲੀ ਅਸੀਂ ਫ੍ਰੀ ਦੇ ਰਹੇ ਹਾਂ, ਫ੍ਰੀ ਨਹੀਂ ਲੈਂਦੇ, ਕਿਉਂਕਿ ਇੱਥੇ ਆਉਂਦੇ ਆ ਤਾਂ ਬਿੱਲਾ ਲੱਗਦਾ ਜੀ, ਬਾਹਰੋਂ ਪ੍ਰਾਈਵੇਟ ਮਹਿੰਗੀ ਗੋਲੀ ਖਰੀਦਦੇ ਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਚੱਕਰ 'ਚ ਨਾ ਪਾਓ ਤੁਸੀਂ। ਜਿਹੜਾ ਸਟਿਗਮਾ ਹੈਗਾ, ਇਹਨੂੰ ਫਾਈਟ ਕਰਨਾ। ਜੇ ਤੁਸੀਂ ਨਸ਼ਾ ਕਰਦੇ ਹੋ ਤਾਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਮਤਲਬ ਬਿਮਾਰੀ ਹੁੰਦੀ ਆ ਵੀ ਜਿਵੇਂ ਸੌ ਬਿਮਾਰੀਆਂ ਲੱਗਦੀਆਂ ਆਪਾਂ ਨੂੰ, ਕਿਸੇ ਨੂੰ ਡੇਂਗੂ ਹੋ ਜਾਂਦਾ, ਕਿਸੇ ਨੂੰ ਮਲੇਰੀਆ ਹੋ ਜਾਂਦਾ, ਇਹ ਵੀ ਦਿਮਾਗੀ ਬਿਮਾਰੀ ਹੈ, ਕਿਸਮ ਦੀ ਵੀ ਬਿਮਾਰੀ ਹੈ, ਇਹਦਾ ਵੀ ਇਲਾਜ ਹੈ। ਸੋ ਜਿਹੜਾ ਸਟਿਗਮਾ ਹੈਗਾ, ਸਟਿਗਮਾ ਰਿਡਕਸ਼ਨ, ਜਿਵੇਂ ਅਸੀਂ ਜਿਹੜਾ ਟੀਕਾ ਲਾਉਂਦਾ ਉਹਨੂੰ ਗੋਲੀ ਤੇ ਲੈ ਕੇ ਆਉਣਾ, ਉਹਨੂੰ ਹਾਰਮ ਰਿਡਕਸ਼ਨ ਕਹਿੰਦੇ ਆ, ਇਹਨੂੰ ਸਟਿਗਮਾ ਰਿਡਕਸ਼ਨ ਕਹਿੰਦੇ ਆ। ਜਦੋਂ ਡਿਮਾਂਡ ਰਿਡਕਸ਼ਨ ਹੈ, ਜੇ ਡਿਮਾਂਡ ਰਿਡਕਸ਼ਨ ਹੋਏਗੀ ਤਾਂ ਸਪਲਾਈ ਜਿਹੜੀ ਜਿਹੜੀ ਪੁਲਿਸ ਹੈ ਉਹ ਸਪਲਾਈ ਰਿਡਕਸ਼ਨ ਘੱਟ ਕਰ ਸਕਦੀ ਹੈ, ਉਹ ਕਾਊਂਟਰ ਪ੍ਰੋਡਕਟਿਵ ਹੈ। ਜਿਵੇਂ ਫਿਰ ਇੱਕ ਮੇਰੇ ਸੱਜਣ ਕਹਿ ਰਹੇ ਸੀਗੇ ਕਿ ਜਿਹੜੀਆਂ ਗੋਲੀਆਂ, ਪ੍ਰੈਗਾ ਦੀਆਂ ਗੋਲੀਆਂ, ਫਲਾਨੀਆਂ ਗੋਲੀਆਂ, ਉਹ ਫਿਰ ਜਿਹੜੀਆਂ ਮੈਡੀਕਲ ਦੀਆਂ ਦਵਾਈਆਂ ਹੁੰਦੀਆਂ ਉਹਨਾਂ ਨੂੰ ਉਹਨਾਂ ਦਾ ਮਿਸਯੂਜ਼ ਸ਼ੁਰੂ ਕਰ ਦਿੰਦੇ ਆ। ਉਹ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਹੈਗਾ ਵੀ ਆਪਾਂ ਚਿੱਟੇ ਵਾਲਿਆਂ ਦੇ ਪਿੱਛੇ ਜਾਣਾ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਚਿੱਟੇ ਦੀ ਪ੍ਰੋਬਲਮ ਖਤਮ ਕਰਨੀ ਹੈ।
ਮਤਲਬ ਤੁਹਾਡੇ ਲਫ਼ਜ਼ ਦੇ ਵਿੱਚ ਸੀ ਹਮਦਰਦੀ। ਮੋਗਾ ਪੁਲਿਸ ਪ੍ਰਸ਼ਾਸਨ ਵੀ ਪੂਰਾ ਜ਼ੋਰ ਲਾ ਰਹੀ ਹੈ, ਨਸ਼ਾ ਫੜ ਰਹੀ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਫੜਿਆ ਜਾ ਰਿਹਾ। ਲੋਕਾਂ ਦੀ, ਆਵਾਮ ਦੀ ਆਵਾਜ਼ ਇਹ ਆ ਵੀ ਇਹ ਜਿਹੜੇ ਸੈਂਟਰ ਵੱਧਦੇ ਜਾ ਰਹੇ ਆ, ਇਹ ਕਦੋਂ ਘਟਦੇ ਜਾਣਗੇ?
ਇਹ ਹੁਣ ਘਟਣੇ ਸ਼ੁਰੂ ਹੋ ਜਾਣਗੇ ਜੀ। ਮੈਨੂੰ ਨਾ ਲੋਕ ਪੰਜਾਬ ਦੀ ਸਰਕਾਰ ਨੂੰ, ਮੁੱਖ ਮੰਤਰੀ ਨੂੰ, ਅਰਵਿੰਦ ਕੇਜਰੀਵਾਲ ਨੂੰ ਅਸੀਸਾਂ ਦੇ ਰਹੇ ਆ ਵੀ ਤੁਸੀਂ ਬਹੁਤ ਨੇਕ ਕੰਮ ਕਰਦੇ ਆ, ਔਰ ਮਾਂ-ਬਾਪ ਬੱਚਾ ਬੰਦਾ ਖੁਦ ਬੁਲਾ ਕੇ ਆਪਣੇ ਬੱਚਿਆਂ ਨੂੰ ਸਾਨੂੰ ਹੈਂਡਓਵਰ ਕਰ ਰਿਹਾ ਵੀ ਇਹਨੂੰ ਇਹਨੂੰ ਸੁਧਾਰ ਦਿਓ ਜੀ ਤੁਸੀਂ। ਇਹ ਪਹਿਲੀ ਵਾਰੀ ਹੋ ਰਿਹਾ ਜੀ, ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ, ਐਨ ਜੀ ਓਜ਼ ਵੱਲੋਂ, ਸਾਰੀਆਂ ਸਾਰਿਆਂ ਤੋਂ। ਮਤਲਬ ਨਾ ਜੀ ਇਹ ਇੱਕ ਇਹੋ ਜਿਹਾ ਮਸਲਾ ਜਦੋਂ ਸਾਨੂੰ ਸਾਰੀਆਂ ਕੰਸੀਡਰੇਸ਼ਨ ਤੋਂ ਉੱਪਰ ਉੱਠ ਕੇ, ਰਾਜਨੀਤਿਕ, ਦੂਜੀਆਂ ਸਾਰੀਆਂ, ਆਪਾਂ ਨੂੰ ਇੱਕ ਵਾਰੀ ਤਹੱਈਆ ਕਰਕੇ ਪੰਜਾਬ 'ਚੋਂ ਆਪਾਂ ਨਸ਼ਾ ਮੁਕਤ ਕਰੀਏ, ਕਿਉਂਕਿ ਬਹੁਤ ਸਾਰੇ ਸਾਡੇ ਦੁਸ਼ਮਣ ਆ ਜਿਹੜੇ ਬਾਰਡਰ ਦੇ ਦੂਜੇ ਪਾਸੇ ਜਿਹੜੇ ਡਰੋਨਾਂ ਰਾਹੀਂ ਭੇਜ ਰਹੇ ਆ, ਦੇਸ਼ ਦੇ ਅੰਦਰ ਵੀ ਹੈਗੇ ਆ, ਕੁਛ ਨਾ ਕੁਛ ਉਹਨਾਂ ਦੇ ਸਿੰਪਥਾਈਜ਼ਰ ਅੰਦਰ ਵੀ ਹੈਗੇ ਆ, ਕਿਸੇ ਦਾ ਕੋਈ ਵੈਸਟਡ ਇੰਟਰਸਟ ਹੈ। ਇੱਕ ਗੱਲ ਪੱਕੀ ਆ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਵੇਲੇ ਜਿਹੜੀ ਜਿਹੜੀ ਸੀ ਨਾ ਜੀ political politician, police and criminal nexus ਸੀਗਾ, ਉਹ ਸਮੈਸ਼ ਕਰਤੀ ਹੈ।
ਨਾ ਹੁਣ ਸਾਡੀ ਜਿਹੜੀ ਪੁਲਿਸ ਹੈ ਉਹ ਇਹਦੇ ਚ ਇਨਵੋਲਵਡ ਹੈ, ਨਾ ਸਾਡੇ ਪੋਲੀਟੀਸ਼ੀਅਨ ਇਨਵੋਲਵਡ ਹੈ, ਤੇ ਜਿਹੜਾ ਕੋਈ ਇੱਕ ਅੱਧਾ ਹੋਏਗਾ ਵੀ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਏਗੀ।
ਚਾਰ ਦਿਨ ਪੰਜ ਦਿਨ ਦੇ ਵਿੱਚ ਚੁਹੱਤਰ ਕੇ ਜੀ ਜਿਹੜੀ ਹੈਰੋਇਨ ਫੜੀ ਹੈ ਪੰਜਾਬ ਪੁਲਿਸ ਵੱਲੋਂ, ਇੱਕ ਸ਼ਲਾਘਾਯੋਗ ਹੈ।
ਹਾਂ, ਬਿਲਕੁਲ ਸ਼ਲਾਘਾਯੋਗ ਹੈ ਜੀ। ਔਰ ਜਿਹੜਾ ਇਹਦੇ ਚ ਇਹਦੇ ਨਾਲ ਨਾਲ ਉਹ ਫੜਨਾ ਤਾਂ ਇੱਕ ਚੀਜ਼ ਹੈ ਜੀ, ਇੱਕ ਜਿਹੜਾ ਮੈਸੇਜ ਦੇ ਦਿੱਤਾ ਨਾ ਜੀ, ਜਿਹੜਾ ਨਸ਼ੇ ਦਾ ਤਸਕਰ ਹੈ ਉਹਦੇ ਨਾਲ ਕੋਈ ਹਮਦਰਦੀ ਨਹੀਂ ਹੈ। ਜੇ ਉਹਨੇ ਪ੍ਰਾਪਰਟੀ ਬਣਾ ਵੀ ਲਈ ਹੈ ਤਾਂ ਵੀ ਉਹ ਜੇਲ੍ਹ ਜਾਏਗਾ। ਉਹਦੀ ਪ੍ਰਾਪਰਟੀ ਜਿਹੜੀ ਹੈਗੀ ਆ, ਉਹਦਾ ਜਿਹੜੇ ਜਿਹੜੇ ਪਾਪਾਂ ਨਾਲ ਆਏ ਹੋਏ ਪੈਸੇ ਆ ਨਾ ਜੀ, ਉਹ ਉਹਨੂੰ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦੇ ਤੇ ਸਖਤ ਕਾਰਵਾਈ ਹੋਏਗੀ।
ਸਰ
ਮੰਤਰੀ ਜੀ, ਇੱਕ ਮੋਗਾ ਵਾਸੀਆਂ ਦੀ ਗੁਜ਼ਾਰਿਸ਼ ਸੀਗੀ ਐਮਡੀ ਡਾਕਟਰ ਦੀ ਸਿਵਲ ਹਸਪਤਾਲ, ਬੜੀ ਲੰਬੀ ਡਿਮਾਂਡ ਚੱਲ ਰਹੀ ਹੈਗੀ ਹੈ ਜੀ।
ਹਾਂਜੀ,
ਇਹ ਤੁਸੀਂ ਦੋ ਤਿੰਨ ਵਾਰੀ ਕਿਹਾ ਵੀ ਸੀਗਾ ਇਹਨੂੰ ਪੂਰਾ ਕਰ ਦਿਓ।
ਇਹ ਵੈਸੇ ਡਿਫਰੈਂਟ ਸਬਜੈਕਟ ਹੈ। ਇਹਦੇ ਵਾਸਤੇ ਨਾ ਗਵਰਨਮੈਂਟ ਨੇ ਇੱਕ ਅਸੀਂ ਇੱਕ ਰੈਵੋਲੂਸ਼ਨਰੀ ਕਾਈਂਡ ਆਫ ਜਿਹਨੂੰ ਸਿਹਤ ਕ੍ਰਾਂਤੀ ਦਾ ਅਸੀਂ ਕਰ ਰਹੇ ਹਾਂ। ਅਸੀਂ ਇੱਕ ਤਾਂ ਜਿਹੜਾ ਤੁਹਾਡਾ ਤੁਸੀਂ ਪਹਿਲਾਂ ਮੁਹੱਲਾ ਕਲੀਨਿਕ ਸੁਣਿਆ ਸਾਰਿਆਂ ਨੇ, ਆਮ ਆਦਮੀ ਕਲੀਨਿਕ, ਅਸੀਂ ਹੁਣ ਮੋਬਾਈਲ ਲੈ ਕੇ ਆ ਰਹੇ ਹਾਂ ਜੀ। ਉਹਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਵੈਨ ਹੈ ਇੱਕ ਜਿਹਦੇ ਵਿੱਚ ਚਾਲੀ ਤੋਂ ਵੱਧ ਟੈਸਟ ਹੁੰਦੇ ਆ ਔਰ ਸਵਾ ਸੌ ਦੇ ਕਰੀਬ ਦਵਾਈਆਂ ਮਿਲਦੀਆਂ ਹੰਸ ਫਾਊਂਡੇਸ਼ਨ ਨਾਲ। ਇਕੱਤਰ ਸਾਡੀਆਂ ਆਲਰੇਡੀ ਚੱਲਦੀਆਂ ਪਈਆਂ, ਸਾਡਾ ਪਾਇਲਟ ਕੰਪਲੀਟ ਹੋ ਗਿਆ। ਅਸੀਂ ਉਹ ਵਾਲੇ ਪੰਜ ਸੌ ਜਿਹੜੇ ਮੁਹੱਲਾ ਕਲੀਨਿਕ ਆ, ਦੋ ਸੌ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨੇ 'ਚ ਅਸੀਂ ਲਾਂਚ ਕਰਾਂਗੇ। ਉਹਦੇ ਨਾਲ ਕੀ ਹੈ ਕਿ ਉਹ ਜਿਹੜੀ ਮੁਹੱਲਾ ਕਲੀਨਿਕ ਹੈ ਉਹ ਪਿੰਡ ਪਿੰਡ ਜਾ ਕੇ ਦਵਾਈਆਂ ਦੇਣਗੇ ਜੀ। ਉਹ ਰੋਜ਼ ਦੋ ਪਿੰਡ ਕਵਰ ਕਰਨਗੇ। ਇੱਕ ਜਿਹੜੀ ਵੈਨ ਹੈ ਉਹ ਫਿਕਸ ਡੇ ਤੇ ਫਿਕਸ ਟਾਈਮ ਤੇ ਪਿੰਡ 'ਚ ਜਾਏਗੀ, ਉੱਥੇ ਜਾ ਕੇ ਹਾਂ ਸਾਰੀਆਂ ਦਵਾਈਆਂ ਦੇਗੀ। ਬਲੱਡ ਪ੍ਰੈਸ਼ਰ, ਸ਼ੂਗਰ ਦਾ ਇਲਾਜ ਹੋਏਗਾ, ਲੋਕਾਂ ਦੇ ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਜਿਹੜੀ hundred percent availability of medicines, ਉਹ ਅਸੀਂ ਕਰਤੀ ਆ ਜੀ। ਬੋਰਡ ਲਗਾਤੇ ਆ ਤੁਹਾਡੇ, ਜੇ ਦਵਾਈ ਨਹੀਂ ਮਿਲਦੀ ਤਾਂ ਸਿਵਲ ਸਰਜਨ ਔਰ ਐਸਐਮਓ ਨੂੰ ਜਿਹੜੇ ਆ ਉਹ ਜਵਾਬਦੇਹ ਹੋਣਗੇ। ਉਹਨਾਂ ਨੂੰ ਦਵਾਈਆਂ ਵੀ ਦੇ ਦਿੱਤੀਆਂ, ਐਸੈਂਸ਼ੀਅਲ ਡਰੱਗ ਲਿਸਟ ਨਾਲ ਪੈਸੇ ਦੇ ਦਿੱਤੇ ਵੀ ਜੇ ਖਰੀਦਣੀ ਹੈ ਤਾਂ ਤੁਸੀਂ ਖਰੀਦ ਲਓ, ਮਰੀਜ਼ ਨੂੰ ਦਵਾਈ ਲੈਣ ਨਹੀਂ ਭੇਜਣਾ। ਇਸ ਤੋਂ ਸਿਵਾਏ ਜਿਹੜਾ ਬਹੁਤ ਵੱਡਾ ਕਦਮ ਹੈ ਜਿਹੜਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਚਾਹੁੰਦਾ ਵੀ ਅਸੀਂ ਕੁਛ ਇੱਕ ਸਰਵਿਸਿਜ਼, ਜਿਵੇਂ ਅਸੀਂ ਸੀਟੀ ਸਕੈਨ ਹੈ, ਬਹੁਤ ਸਸਤਾ ਹੁੰਦਾ ਸੀ, ਆਊਟਸੋਰਸ ਕੀਤਾ ਸੀ ਉਹ। ਹੁਣ ਅਸੀਂ ਕੁਛ ਇੱਕ ਹਸਪਤਾਲ ਹੈ ਉਹ managed and funded by the government ਹੋਣਗੇ, ਉਹ ਉਹਦੇ ਵਿੱਚ ਖਰਚ ਪੈਸੇ ਸਰਕਾਰ ਦੇਗੀ, ਬਟ ਅਸੀਂ ਕੁਛ ਇੱਕ ਜਿਹੜੇ ਹਸਪੀਟਲ ਐਸ ਪਾਇਲਟ ਅਸੀਂ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਪਲੇਅਰ ਨਾਲ ਕੋਆਪਰੇਟ ਕਰਕੇ ਉਹਨਾਂ ਨੂੰ ਦੇ ਕੇ ਸਾਰੀਆਂ ਸਰਵਿਸਿਜ਼ ਦੇਣਗੇ ਜੀ। ਉਹ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਲਈ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ, ਉਹਨਾਂ ਨੂੰ ਪੈਸੇ ਅਸੀਂ ਦੇਵਾਂਗੇ। ਇੱਕ ਨਵਾਂ ਮਾਡਲ ਆ ਗਿਆ, ਉਹਦੇ ਚ ਮੈਡੀਕਲ ਸਪੈਸ਼ਲਿਸਟ ਵੀ ਹੋਣਗੇ, ਸਾਰੇ ਸਪੈਸ਼ਲਿਸਟ ਹੋਣਗੇ, ਅੱਠ ਦੀਆਂ ਅੱਠ ਸਪੈਸ਼ਲਿਟੀਜ਼ ਹੋਣਗੀਆਂ ਜੀ। ਠੀਕ ਹੈ
ਸਰ, ਰਿਕਾਰਡ ਹੈ ਜੀ, ਹਾਇਰ ਐਂਟੀਬਾਇਓਟਿਕ ਜਿਹੜਾ ਸੀ ਹਸਪੀਟਲ ਦੇ ਆਉਣਾ ਸ਼ੁਰੂ ਹੋ ਗਿਆ ਹੈਗਾ, ਈਵਨ ਕਿ ਪਹਿਲਾਂ ਕਦੇ ਵੀ ਇਹ ਚੀਜ਼ ਨਹੀਂ।
ਜੀ। ਅਸੀਂ ਕਹਿ ਰਹੇ ਵੀ hundred percent assured supply of medicines ਅਸੀਂ ਕਰਤੀ ਆ। ਇਕਵਿਪਮੈਂਟ ਸਾਰੀ ਅਸੀਂ ਤਕਰੀਬਨ ਤਕਰੀਬਨ ਜਾਂ ਠੀਕ ਹੋ ਗਈ ਆ ਜਾਂ ਆ ਗਈ ਆ, ਐਕਸਰੇ, ਅਲਟਰਾਸਾਊਂਡ ਹੋਣੇ ਸ਼ੁਰੂ ਹੋ ਗਏ ਆ। ਇਸ ਤੋਂ ਸਿਵਾਏ ਅਸੀਂ ਜਿਹੜਾ ਨਵਾਂ ਮਾਡਲ ਹੈ ਉਹਦੇ 'ਚ ਹੱਬ ਐਂਡ ਸਪੋਕ, ਅਸੀਂ ਪੰਜਾਬ ਦੇ ਵਿੱਚ ਚਾਰ, ਪੰਜ, ਛੇ ਸੈਂਟਰ ਬਣਾਵਾਂਗੇ, ਸੈਂਟਰ ਆਫ ਐਕਸੀਲੈਂਸ, ਜਿੱਥੇ ਗੋਡੇ ਬਦਲੇ ਜਾਣੇ ਆ। ਅਸੀਂ ਹਰ ਜਿਹੜਾ ਸੀਐਸਸੀ ਆ ਉਹਦੇ ਵਿੱਚ ਜੱਚਾ ਬੱਚਾ ਦੀਆਂ ਸਰਵਿਸਿਜ਼ ਦੇਵਾਂਗੇ ਅਸੀਂ ਦੋ ਸੌ ਜਗ੍ਹਾ ਤੇ। ਬਾਕੀ ਸਾਰੇ ਆ ਜਿਵੇਂ ਹਾਰਟ ਦਾ ਆਪਰੇਸ਼ਨ ਹੋਣਾ, ਬ੍ਰੇਨ ਦਾ ਆਪਰੇਸ਼ਨ ਹੋਣਾ, ਉਹਦੇ ਹੱਬ ਬਣਾਵਾਂਗੇ ਅਸੀਂ ਚਾਰ ਚਾਰ, ਪੰਜ ਪੰਜ, ਜਿਹੜੇ ਕਿ ਵੱਡੇ ਪੰਜ ਸੌ ਬੈੱਡ ਦਾ ਹਸਪੀਟਲ ਹੋਏਗਾ। ਉਹ ਕਿੱਡਾ ਕੁ ਵੱਡਾ ਪੰਜਾਬ ਹੈ ਜੀ, ਸੋ ਬੰਦਾ ਵੀਹ ਪੰਜਾਹ ਕਿਲੋਮੀਟਰ ਤੇ ਆ ਜਾਏਗਾ। ਇਸੇ ਤਰ੍ਹਾਂ ਮੈਂ ਤੁਹਾਡਾ ਲੁਧਿਆਣੇ ਦੇ ਵਿੱਚ ਜਵੱਦੀ ਦੇ ਵਿੱਚ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ ਫॉर ਡਾਇਲਸਿਸ, ਉੱਥੇ ਪੱਚੀ ਮਸ਼ੀਨਾਂ ਲੱਗੀਆਂ ਹੋਈਆਂ। ਇੱਕ ਰਜਿੰਦਰਾ ਹਸਪਤਾਲ ਚ ਬਣਾ ਰਿਹਾ, ਇਹ ਸੈਂਟਰ ਆਫ ਐਕਸੀਲੈਂਸ ਬਣਾ ਰਿਹਾ ਸੀ, ਹੱਬ ਐਂਡ ਸਪੋਕ ਮਾਡਲ ਹੈ।
ਐਂਬੂਲੈਂਸ ਸਰਵਿਸਿਜ਼ ਅਵੇਲੇਬਲ ਹੋਣਗੀਆਂ। ਉਹ ਪਹਿਲਾਂ ਨਵੀਆਂ ਐਂਬੂਲੈਂਸ ਦਿੱਤੀਆਂ, ਹੋਰ ਨਵੀਆਂ ਆ ਰਹੀਆਂ। ਸੋ ਅਸੀਂ ਪੰਜਾਬ ਦੀ ਜਿਹੜੀ primary care, secondary care, tertiary care, yoga, prevention of disease, ਇਹਨਾਂ ਚਾਰਾਂ ਦੇ ਅਹ, ਮਤਲਬ ਟਰਸ਼ਰੀ ਕੇਅਰ ਤੱਕ ਅਸੀਂ ਕੰਮ ਕਰ ਰਹੇ ਹਾਂ and we are collaborating with the private sector also. ਉਹਨਾਂ ਦਾ ਵੀ ਕੰਮ ਚੱਲਦਾ ਰਹੇਗਾ ਐਂਡ they are ਉਹਨਾਂ ਨੂੰ ਵੀ ਫਾਇਦਾ ਜੀ। ਉਹਨਾਂ ਨੂੰ ਜਿਹੜਾ ਸਾਡਾ ਸੈਂਟਰ ਨਹੀਂ ਚੱਲਦਾ ਜੀ, ਸਾਡਾ ਕੋਈ ਜਿਹੜਾ ਤਰਨ ਤਾਰਨ ਚ ਹੈ ਸਾਡਾ, ਠੀਕ ਹੈ ਜੀ, ਜਾਂ ਸਾਡਾ ਬਿਲਕੁਲ ਜਮਸ਼ੇਦ ਵਿੱਚ ਹੈ, ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ, ਉੱਥੇ ਡਾਕਟਰ ਹੈਗਾ ਜੀ, ਉਹ ਕਹਿੰਦਾ ਮੈਂ ਆਪਣਾ ਕਰ ਲਾ ਸੀ ਕਿ ਕਰ ਲਾ ਬਾਈ, ਤੈਨੂੰ ਪੈਸੇ ਅਸੀਂ ਦਿਆਂਗੇ, ਮਰੀਜ਼ ਤੋਂ ਪੈਸੇ ਨਹੀਂ ਲੈਣੇ। ਕਹਿੰਦਾ ਠੀਕ ਹੈ।
ਮੰਤਰੀ ਸਾਹਿਬ, ਆਮ ਤੌਰ ਤੇ ਦੇਖਣ ਨੂੰ ਆਉਂਦਾ ਜਿੱਥੇ ਖਾਲੀ ਥਾਵਾਂ ਹੁੰਦੀਆਂ ਉੱਥੇ ਨੌਜਵਾਨ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।